ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਆਹ ਘੰਟੀ ਜੀ ਨੂੰ ਵਜਾ ਲਿਓ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਅਪਡੇਟ ਆਉਂਦੀ ਰਹੇ। ਇਹ ਆਪਣੇ ਨਾਲ ਵਾਲੇ ਬਾਬਾ ਬੜੀ ਜੀ ਦੇ ਮਤਲਬ ਬੜੀ ਵੱਜਦੀ ਆ ਤੇ ਉਹਨਾਂ ਨੇ ਗ੍ਰੰਥ ਸਾਹਿਬ ਗੁਰੂ ਸਾਹਿਬ ਦਾ ਪ੍ਰਕਾਸ਼ ਕਰਵਾਇਆ ਸੀ ਤੇ ਉਹਦਾ ਮਤਲਬ ਹਾਲੇ ਅਖੰਡ ਪਾਠ ਖੁੱਲ੍ਹਿਆ ਸੀ ਤੇ ਉਹ ਲੈ ਕੇ ਗਏ ਸੀ। ਤੇ ਅਸੀਂ ਵੀ ਮਤਲਬ ਘਰੋਂ ਤਿਆਰੀ ਕਰ ਲਈ ਸੀ ਉੱਦਣ ਜਾਣ ਦੀ, ਕਿਉਂਕਿ ਜਿਸ ਤਰ੍ਹਾਂ ਪਤਾ ਹੀ ਹੈ ਕਿ ਜੀਵਨ ਔਰ ਭਾਬੀ ਹੋਰ ਆ ਰਹੇ ਸੀ ਔਰ ਉਹਨਾਂ ਨੇ ਜਾਣਾ ਵੀ ਸੀ। ਤੇ ਫਿਰ ਅਸੀਂ ਲਾਸਟ ਵਾਲੇ ਦਿਨ, ਮਤਲਬ ਪਹਿਲੇ ਵਾਲੇ ਦਿਨ ਵੀ ਗਏ ਸੀ ਤੇ ਲਾਸਟ ਵਾਲੇ ਦਿਨ ਵੀ ਗਏ ਸੀ ਤੇ ਮੱਥਾ ਮੁੱਥਾ ਟੇਕ ਕੇ ਤੇ ਉੱਥੇ ਥੋੜ੍ਹੀ ਬਹੁਤੀ ਸੇਵਾ ਕਰਵਾਈ। ਵੈਸੇ ਨਾ ਇੱਕ ਗੱਲ ਇਹ ਮੈਂ ਸਿੱਖੀ ਆ, ਬਾਬਾ ਜੀ ਦੇ ਕੁਝ ਗੱਲਾਂ ਕੁਝ ਹੋ ਗਈਆਂ ਸੀ ਉੱਥੇ। ਬਾਬਾ ਜੀ ਮਤਲਬ ਕਿਸੇ ਨੂੰ ਕੋਈ ਕੁਝ ਨਹੀਂ ਕਹਿੰਦੇ ਸੀ, ਮਤਲਬ ਜਮਾਂ ਵੀ ਕਿਸੇ ਨੂੰ ਕੁਝ ਨਹੀਂ ਕਹਿੰਦੇ ਸੀ। ਤੇ ਉੱਥੋਂ ਗੱਲ ਇਹ ਸਿੱਖੀ ਆ ਕਿ ਜਦੋਂ ਲੋਕ ਸਾਧੂ ਸੰਤਾਂ ਨੂੰ ਨਹੀਂ ਛੱਡਦੇ ਤਾਂ ਹਨਾ ਆਪਾਂ ਤਾਂ ਹੈ ਵੀ ਕੀ ਚੀਜ਼ ਆ, ਹਨਾ। ਤੇ ਡੈਡੀ ਇਹ ਕਹਿੰਦੇ ਹੁੰਦੇ ਸੀ, ਕਹਿੰਦੇ ਜਿਵੇਂ ਦਰਖਤ ਦਾ ਪੇਡਾ ਹੁੰਦਾ ਨਾ, ਜਿਵੇਂ ਪੱਤੇ ਝੜਦੇ ਨੇ ਉਹ ਹੌਲਾ ਹੋ ਜਾਂਦਾ ਹਨਾ, ਫਿਰ ਉਹ ਹੋਰ ਵਧੀਆ ਉੱਚਾ ਹੋ ਜਾਂਦਾ। ਤਾਂ ਇੱਦਾਂ ਹੀ ਲੋਕ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਜਿੰਨੇ ਦੂਰ ਹੁੰਦੇ ਨੇ ਤਾਂ ਮਤਲਬ ਆਪਾਂ ਉਨੇ ਹੌਲੇ ਹੋ ਜਾਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਜੀਵਨ ਨੇ ਡੈਡੀ ਦੀ ਢਿੱਡੀ ਤੇ ਖੇਡਿਆ, ਬਹਿ ਕੇ ਮਸਤੀ ਕਰੀ, ਪਾਪਾ ਜੀ ਨੇ ਬਹੁਤ ਖਿਲਾਇਆ। ਫਿਰ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਕਚੌਰੀਆਂ ਬਣਾ ਕੇ ਦਿੱਤੀਆਂ ਸੀ। ਇਹਦਾ ਸਾਰਾ ਸਮਾਨ ਮੈਂ ਤਿਆਰ ਕਰ ਲਿਆ ਸੀ, ਜਿਵੇਂ ਆਪਾਂ ਆਮ ਸਿੰਪਲ ਘਰਾਂ ਦੇ ਵਿੱਚ ਬਣਾਉਣੇ ਆ। ਵੈਸੇ ਇਹ ਮਿੱਠੇ ਆਟੇ ਦੇ ਵਿੱਚ ਮੈंने ਪਾਤੀਆਂ ਸੀ, ਬਸ ਟੇਸਟ ਬਹੁਤ ਵਧੀਆ ਆਇਆ ਸੀ, ਬੱਚਿਆਂ ਨੇ। ਫਿਰ ਉਸ ਤੋਂ ਬਾਅਦ ਜੀਵਨ ਉਹਨਾਂ ਦੀ ਜਾਣ ਦੀ ਤਿਆਰੀ ਕਰਤੀ ਸੀ। ਫਿਰ ਮੈਂ ਜੀਵਨ ਦੀ ਤਰਿਆਗੜੀ ਤੇ ਉਹਦੇ ਗਲ ਦੇ ਵਿੱਚ ਜਿਵੇਂ ਉਹ ਚਾਂਦੀ ਦੀ ਚਾਰ ਸੂਰਜ ਜਿਵੇਂ ਆਪਾਂ ਪਾਉਂਦੇ ਹਾਂ। ਵੈਸੇ ਤਾਂ ਇਹ ਇਸ ਤਰ੍ਹਾਂ ਹੁੰਦਾ ਕਿ ਬੱਚੇ ਦਾ ਦਿਮਾਗ ਠੰਡਾ ਰਹੇ ਕਿਉਂਕਿ ਚਾਂਦੀ ਠੰਡੀ ਹੁੰਦੀ ਆ। ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੇ ਇਹਦੇ ਵਿੱਚ ਕੋਈ ਕਿੱਦਾਂ ਦਾ ਕੁਛ ਸੁਧਾਰ ਵਗੈਰਾ ਕਰਨਾ ਹੋਵੇ। ਮੇਰੀ ਬਸ ਕੋਸ਼ਿਸ਼ ਇਹ ਹੈ ਕਿ ਮੈਂ ਥੋੜ੍ਹੀ ਥੋੜ੍ਹੀ ਮਤਲਬ ਆਪਦੇ ਆਪ ਨੂੰ ਬਿਜ਼ੀ ਵੀ ਰੱਖਾਂ ਤੇ ਥੋੜ੍ਹੀ ਥੋੜ੍ਹੀ ਆਪਦੀ ਲਾਈਫ ਦੇ ਮੂਮੈਂਟ ਕੈ ਮਤਲਬ ਕੈਦ ਕਰ ਸਕਾਂ ਤੇ ਕੱਲ੍ਹ ਨੂੰ ਕਿ ਬੱਚੇ ਵੀ ਦੇਖ ਸਕਣ। ਤੇ thank you so much ਜੀ, ਤੇ ਆਪਾਂ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।